ਆਹ ਦੇਖੋ ਜੀ, ਬਾਬਾ ਜੀ ਨੇ ਫਤਿਹ ਦੇ ਸੰਬੰਧ ਦੇ ਵਿੱਚ ਕਿੰਨੀ ਸੋਹਣੀ ਗੱਲ ਕੀਤੀ ਹੈ, ਸੁਣ ਕੇ ਜਾਇਓ ਤੇ ਸ਼ੇਅਰ ਲਾਈਕ
ਫਤਿਹ ਦੇ ਅਰਥ ਕੀ ਹੈ? ਚਾਰ ਮਿਲੇ। ਜਦੋਂ ਫਤਿਹ ਬੁਲਾਈ ਦੀ ਹੈ, ਚਾਰ ਚੀਜ਼ਾਂ ਮਿਲਦੀਆਂ, ਦੋ ਅੱਖਾਂ ਆਪਣੀਆਂ, ਦੋ ਅਗਲੇ ਦੀਆਂ। ਪਹਿਲਾਂ ਵੇਖੀਦਾ ਕੌਣ ਆਇਆ ਹੈ। ਸਾਡੇ ਛੱਡੋ, ਗੈਰ ਧਰਮ ਵਾਲੇ ਛੱਡੋ, ਸਾਡੇ ਫਤਿਹ ਦਾ ਜਵਾਬ ਨਹੀਂ ਦਿੰਦੇ, ਪੋਲੀ ਜਿਹੀ ਫਤਿਹ ਆਖ ਦਿੰਦੇ ਆ। ਚਾਰ ਮਿਲੇ, ਪਹਿਲਾਂ ਅੱਖਾਂ ਮਿਲਦੀਆਂ ਵੀ ਕੌਣ ਆਇਆ, ਫਿਰ 64 ਖਿਲੇ, 32 ਦੰਦ ਆਪਣੇ ਤੇ 32 ਅਗਲੇ ਦੇ, ਕਲੀਆਂ ਦੀ ਤਰ੍ਹਾਂ ਖਿੜ ਜਾਂਦੇ ਆ, ਵੇਖੀਦਾ ਖਾਲਸਾ ਆਇਆ। ਫਿਰ ਮਿਲੇ 20 ਕਰ ਜੋਰ, 20 ਉਂਗਲਾਂ ਜੁੜ ਜਾਂਦੀਆਂ, 10 ਆਪਣੀਆਂ, 10 ਅਗਲੇ ਦੀਆਂ। ਗੁਰਸਿੱਖ ਸਿਉ ਗੁਰਸਿੱਖ ਮਿਲੇ, ਖਿਲੇ 7 ਕਰੋੜ। ਜਦੋਂ ਗੁਰਸਿੱਖ ਨੂੰ ਗੁਰਸਿੱਖ ਮਿਲਦਾ ਨਾ, ਫਤਿਹ ਬੁਲਾਉਂਦਾ, 3.5 ਕਰੋੜ ਰੋਮ ਆਪਣੇ ਸਰੀਰ ਦਾ, 3.5 ਕਰੋੜ ਰੋਮ ਅਗਲੇ ਦੇ ਸਰੀਰ ਦਾ ਐ ਖਿੜ ਜਾਂਦਾ, ਜਦੋਂ ਮਨ ਦੀ ਗਹਿਰਾਈ ਚੋਂ ਫਤਿਹ ਬੁਲਾਈ ਦੀ ਹੈ। ਬਾਹਰ ਦੀ ਫਤਿਹ ਨਹੀਂ ਹੈ। ਬਾਹਰ ਦੀ ਫਤਿਹ ਹੁੰਦੀ, ਰਾਵਣ ਦੀ ਫਤਿਹ ਹੋ ਜਾਣੀ ਸੀ। ਇਹ ਵਾਹੇ ਅਚਰਜ ਵਾਹਿਗੁਰੂ ਦੀ ਫਤਿਹ ਹੈ ਜਾਂ ਖਾਲਸੇ ਦੀ ਫਤਿਹ ਹੈ? ਕੋਈ ਰਸਨਾ ਵਾਂਝੀ ਨਾ ਰਵੇ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।